ਕਿਉਂ?
ਹਾਂ ਹਾਂ, ਕਿਹੜਾ ਵੋਟਾਂ ਕੱਢ ਲੂਗਾ?
ਕਿਹੜੀਆਂ ਵੋਟਾਂ ਕੱਢ ਲਈਆਂ ਤੇਰੀਆਂ?
ਬਿੰਦਰ ਆ।
ਨਹੀਂ ਨਹੀਂ, ਕਿਉਂ, ਤੇਰਾ ਸੱਚ ਝੂਠ ਨਿਕਲਿਆ ਕਿ ਨਹੀਂ?
ਇਹ ਮੁੱਕਰ ਗਿਆ।
ਕੀ ਯਾਰ ਤੈਨੂੰ ਮਿਲਦਾ?
ਮੈਂ ਆਖਿਆ ਸੀ ਸਾਕ ਨੂੰ ਆਦਾ ਕਰਾਉਣਗੇ, ਮੈਂ ਤਾਂ ਚੰਗਾ ਤੇ ਮੁੱਕਰ ਗਿਆ ਇਹ।
ਤੂੰ ਮੈਨੂੰ ਐਂ ਦੱਸ ਵੀ ਘਰ ਦੇ ਬੰਦਿਆਂ ਤੇ ਤੂੰ ਤਾਂ ਲਾ ਕੇ ਕੀ ਮਿਲਦਾ ਤੈਨੂੰ?
ਉਹ ਚੱਲ ਚੱਲ, ਤੂੰ ਮਗਰ ਲੱਗਦਾ ਫੇਰ ਨਹੀਂ ਆਉਂਦਾ ਨਾ। ਤੂੰ ਉਹ ਤੁੰਬੀ ਲੈਣ
ਗਾਉਣਾ ਦਿੱਤੀ ਆ ਮੈਨੂੰ ਉਹ।
ਚਾਚਾ ਦਾ ਗਾਉਣ ਵਾਲਿਆਂ ਨੂੰ ਦਿੱਤੀ ਆ।
ਮੈਂ ਤੇਰੇ ਦਾਦੇ ਦੀ ਯਾਦਗਾਰ ਆ ਉਹ, ਤੇਰਾ ਦਾਦਾ ਪਹਿਲਾਂ ਤੂੰਬੀ ਵਜਾਉਂਦਾ ਰਿਹਾ।
ਉਹਦਾ ਖੱਤਾ ਨਹੀਂ ਵਜਾਉਂਦਾ ਕਿਹੜਾ ਵਾ।
ਤੇ ਫਿਰ ਉਹਦੇ ਕੋਲ ਹੀ ਆ ਉਹ, ਡੋਰੀ ਬੰਨੀ ਹੈ।
ਚਾਚਾ ਦਾ ਉਹਦੇ ਕੋਲ ਤੁੰਬਾ ਬਾਹਲਾ ਵੱਡਾ ਸੀ।
ਨਹੀਂ, ਤੈਨੂੰ ਕੀ ਮਿਲਦਾ ਘਰਦਿਆਂ ਤੇ ਤੂੰ ਲਾ ਕੇ ਝੂਠੀਆਂ?
ਤੂੰ ਪੰਗੇ ਲੈਣਾ।
ਨਹੀਂ ਨਹੀਂ, ਝੂਠੀਆਂ ਤੂੰ ਤਾਂ ਕਾਹਤੋਂ ਲਾਉਣਾ ਤੂੰ ਬੰਦਿਆਂ ਤੇ? ਕਰੇਤਾਂ ਕਰਦਾ ਤੂੰ।
ਜਾ ਤੂੰ ਚਾਹ ਪੀ ਕੇ ਆਪੇ ਬੁੱਚੇ ਖਾਨਾ ਕਰਦੇ। ਹਾਂ ਹਾਂ, ਆਵੇ ਭੈਣ ਚੋਦ
ਕਿੱਥੇ ਕਰਦੇ ਆ? ਚੱਲੇਗਾ ਤੈਨੂੰ ਸੱਚ ਸੱਚ ਝੂਠ ਹੁਣ ਨਿਕਲ ਜੂ। ਇਹ ਵੀ ਸੱਚ ਝੂਠ ਨਿਕਲ ਜੂ।
ਆਹੋ। ਜਾ ਜਾ rama ਕਰ।
ਇਹ ਉਹੀ ਬਾਬਾ, ਇਹ ਉਹੀ ਬਾਬਾ ਕਰ ਦਿੰਦੇ ਆ।
ਹਾਂ,
ਹੋਰ ਦੱਸ, ਹੋਰ ਕੀ ਚੀਜ਼ ਚਾਹੀਦੀ ਹੈ ਤੈਨੂੰ? ਹੋਰ ਵੀ ਦੱਸ ਕੋਈ ਚੀਜ਼।
ਚਾਹ ਪੂੜੀ।
ਹੈਂ, ਕੀ ਚਾਹੀਦਾ?
ਪੂੜੀ ਹੈ।
ਕੁੜੀ ਯਾਰ, ਤੈਨੂੰ ਜਵਾਕ ਨਹੀਂ ਆਏ ਸੀ? ਉਹ ਕਹਿ ਕੇ ਤਾਂ ਗਏ ਆ ਵੀ ਨਸ਼ਾ ਛੱਡ ਦੇ ਬਾਬਾ।
ਜੋਕਾ
ਹੈਂ, ਉਹਨਾਂ ਦੀ ਗੱਲ ਨਹੀਂ ਮੰਨੇਗਾ ਤੂੰ?
ਹੋ ਲੈ ਲਾ ਦੇ ਤੇ ਇੱਥੇ ਭੋਰਾ ਲੈ ਜਾ ਚਾਹ ਲੈ ਦੇ ਹੈਗੀ ਤਾਂ
ਚਾਹ ਤਾਂ ਤੈਨੂੰ ਲਿਆ ਦਿੰਦੇ ਆ।
ਨਾ ਦੇ ਯਾਰ।
ਨਹੀਂ ਤੂੰ ਊਂ ਤਾਂ ਨਹੀਂ ਨਹੀਂ, ਤੂੰ ਊਂ ਤਾਂ ਮੈਨੂੰ ਐਂ ਦੱਸ ਵੀ ਗਾਲਾਂ ਕੱਢਣੀਆਂ ਕਿੱਥੋਂ ਸਿੱਖਿਆ ਤੂੰ?
ਕਈ ਦਿਨ ਹੋ ਗਏ ਨਾਤੇ ਨੂੰ। ਗਾਲਾਂ ਪੰਗੇ ਲੈਂਦਾ।
ਪੰਗੇ ਲੈਂਦਾ ਤਾਂ ਛੱਡ, ਸਿੱਖਿਆ ਕਿੱਥੋਂ ਆ? ਪੰਗੇ ਤਾਂ ਹਰੇਕ ਨਾਲ ਲੈਂਦਾ ਅਗਲਾ, ਹਰੇਕ ਨਹੀਂ ਨਾ।
ਆਪਣਾ ਅਸਲਾ ਹੀ ਪਹਿਲਾਂ ਤੋਂ ਕਰਦਾ ਭੈਣ ਦਾ।
ਪਹਿਲਾਂ ਤੋਂ ਗਾਲਾਂ ਕੱਢਦੇ ਸੀ?
ਹਾਂ, ਹੈਗੀ ਹੈ ਨਾ।
ਜਦੋਂ ਤੁਸੀਂ ਜੰਮੇ ਸੀ।
ਇਹ ਮੈਂ ਗੱਜਣ ਬਸ ਗੱਜਾਂ ਕਰਦਾ ਸੀਗਾ।
ਕੌਣ?
ਗੱਜਣ ਨਹੀਂ ਸੀ ਆਦਾ, ਕੁੰਡੀ ਨਹੀਂ ਸੀ ਆਦਾ।
ਜਿਹੜੇ ਤੇਰੇ ਦਾਦੇ ਪੜਦਾਦੇ ਸੀ, ਉਹ ਵੀ ਗਾਲਾਂ ਕੱਢਦੇ ਸੀ?
ਉਹ ਭੈੜੇ ਸੀ। ਹਾਂ, ਲੜੀ ਦੀਆਂ ਭੈਣ ਦਾ ਕੰਡਾ ਹੀ ਆ ਹੋਈ।
ਨਹੀਂ, ਇਹ ਇੰਨੀਆਂ ਨਹੀਂ ਨਹੀਂ, ਗਾਂ ਨੂੰ ਤਾਂ ਫੇਰ ਗਾਲਾਂ ਕੱਢ ਲਈ। ਨਹੀਂ, ਇੰਨੀਆਂ ਗਾਲਾਂ ਗੰਦੀਆਂ ਸਿੱਖੀਆਂ ਕਿੱਥੋਂ ਤੁਸੀਂ?
ਇਹ ਪੰਗੇ ਲੈਂਦਾ ਕੱਕੂ ਵੀ ਨਹੀਂ ਹਟਦਾ।
ਉਹ ਯਾਰ
ਇੱਕ ਇਕੱਠੇ ਕਰਦਾ ਆਪਾਂ ਉਹਨਾਂ ਤੋਂ ਕੀ ਕਰਾਂ।
ਪਤਾ ਕਿੰਨਾ ਮਸ਼ਹੂਰ ਆ ਤੂੰ ਪਾਕਿਸਤਾਨ ਦੇ ਵਿੱਚ।
ਉਹ ਚੱਲ ਭੈਣ ਦੀ ਫੁੱਦੀ ਦੇ ਘਰ ਹੀ ਗਾਤਾ ਆਪ ਯਾਰ।
ਘਰ ਕਿਉਂ ਗਾਲਤਾ ਯਾਰ ਪਤੰਦਰਾ? ਲੋਕ ਤੈਨੂੰ ਯਾਰ ਤੈਨੂੰ ਵੇਖ ਕੇ ਲੋਕ ਹੱਸਦੇ ਆ, ਖੁਸ਼ ਹੁੰਦੇ ਆ ਯਾਰ।
ਚੱਲ ਠੀਕ ਆ, ਜਾ ਛੱਡ ਮੈਂ ਜਾਣਾ ਹੋਊਗਾ ਮੈਂ। ਜਾ ਤੂੰ ਯਾਰ, ਭੱਜ, ਮੈਂ ਨਹੀਂ ਨਾ।
ਲੋਕ ਖੁਸ਼ ਹੁੰਦੇ ਆ ਤੈਨੂੰ ਵੇਖ ਕੇ ਯਾਰ।
ਖੁਦ ਹੁੰਦੇ ਆ ਮਾਂ ਦੀ ਫੁੱਦੀ ਲਿਆ ਕਰ ਬੁੱਚਾ ਖਾਨੇ ਨੂੰ।
ਤੇ ਹਰੇਕ ਨੇ ਜਾਣਾ, ਇੱਥੇ ਰਹਿਣਾ ਕਿਹਨੇ ਆ?
ਹਾਂ, ਉਹ ਬੈਠਿਆ ਮਗਰ ਇਹਦੀ ਭੈਣ ਨੂੰ ਪੁੱਛਿਆ ਗਿਆ ਖਾ ਖਾ ਪੁੰਸਾਂ ਨਹੀਂ ਪਾ।
ਨਹੀਂ, ਤੂੰ ਜੋ ਚੀਜ਼ ਮੰਗਾਉਣੀ ਹੁੰਦੀ ਆ ਉਦੋਂ ਮੂੰਹ ਦਾ ਮਿੱਠਾ ਬਣ ਜਾਂਦਾ ਤੇ ਊਂ ਗਾਲਾਂ ਕੱਢਦਾ।
ਨਾ ਦਾ ਜਦ ਮੈਂ ਆਪੇ ਜੇ ਪੈਸੇ ਨਹੀਂ ਉਹਦਾ ਇਕੱਠਾ ਲਿਆ ਕੇ ਰੱਖ ਲਊ।
ਕੀ?
ਬੀੜਾ।
ਬੀੜੇ ਦਾ ਟਰੱਕ ਲਵਾ ਲੇਗਾ ਇੱਥੇ ਤੂੰ?
ਦੇ ਦੂੰਗਾ। ਮੈਂ ਹੋ ਤੋ ਦੁਨੀਆ ਕੀ ਲੈਣਾ ਸੀ ਇੱਥੇ?
ਉਹ ਤਾਂ ਅਗਲਾ ਕੰਮ ਕਰਦਾ, ਆਟਾ ਦਾਲ ਕੱਢਦਾ, ਆਟਾ ਕੱਢਦਾ।
ਤੇ ਉਹ ਹਟ ਗਿਆ।
ਨਹੀਂ, ਤੂੰ ਮੈਨੂੰ ਉਹ ਗੱਲ ਤੇ ਆ ਵੀ ਘਰਦਿਆਂ ਨੂੰ ਤੂੰ ਤੁਹਮਤਾਂ ਲਾਉਣਾ, ਕਿਤੇ ਕੁਛ ਕਹਿਣਾ, ਕਿਤੇ ਕੁਛ ਕਹਿਣਾ ਤੂੰ, ਇਹ ਗੱਲ ਕੀ ਹੈ?
ਕੀ ਲੈਣਾ ਓਏ? ਹਾਂ, ਜਾ ਭੱਜ ਜਾ ਮੇਰੇ ਕੋਲ। ਦੱਸਿਆ ਮੇਰਾ ਮੱਥੇ ਨੂੰ।
ਨਹੀਂ, ਤੂੰ ਸਾਨੂੰ ਮਾੜੇ ਕਹਿੰਦਾ।
ਉਹ ਮੁੱਕਰ ਗਿਆ ਤੇਰਾ ਪਿਓ, ਮੇਰੇ ਕੀ ਬਾਤ ਹੈ?
ਉਹ ਗਲਤ ਆ, ਤੂੰ ਸਹੀ ਹੈ। ਸਾਰਾ ਪਿੰਡ ਹੀ ਗਲਤ ਆ, ਖਿੱਚਣ ਵਾਲਾ ਵੀ ਗਲਤ ਆ ਤੂੰ।
ਭੈਣ ਦਾ ਫੁੱਦਾ ਹੀ ਜਾਵੇ, ਜਾ ਨਾ ਜਾ ਤੂੰ ਜਾ, ਮੇਰੇ ਕੋਲ ਨਾ ਜਾ ਆਇਆ ਕਰ। ਆਹੋ।
ਤੈਨੂੰ ਖਿੱਚਣ ਵਾਲਾ ਛੱਡ ਆਉਣੇ ਆ।
ਭੈਣ ਦਾ ਕੰਡਾ ਜਾ ਕੇ ਖੱਟੀਆਂ ਵਾਲਾ ਨੇ ਸਾਕ ਕਰਤਾ।
ਤੇ ਫਿਰ ਨਹੀਂ ਇੱਥੇ ਰਹਿਣਾ ਤਾਂ ਉੱਥੇ ਛੱਡ ਆਉਣੇ ਆ।
ਨਦੀ ਪੱਛ ਨਾਲ ਕੇ ਉੱਥੇ ਜਮਾ ਕਰਾਉਂ, ਕਢਾ ਲੈ।
ਗਲ 'ਚ ਗੂਠਾ ਦੇ ਕੇ ਲਵਾਂਗੇ ਪੈਨਸ਼ਨ।
ਦੌਰਾ ਦਊਂਗਾ ਪੈਸਾ। ਆ ਬੱਚਾ ਭੈਣ ਦਾ ਖਾਨ ਸਾਲਾ ਲੁੱਚਾ ਪਾਕਿਸਤਾਨ ਦਾ ਚਾਹੁੰਦਾ ਮੌਲਾ ਖਾਣਾ।
ਕਿੱਥੇ ਬੈਠਾ?
ਹਾਂ, ਸੇ ਪਹਿਲੇ ਪਾਸੇ ਬਾਊ ਕਰਨਾ ਉਹ ਸਹੀ ਸਾਲਾ ਘਰ ਆਈ ਹੈ ਤਾਂ ਉਧਰ ਆ ਲਈ ਇੱਥੇ ਦਿਹਾੜੀ ਕਰਨੇ।
ਚੱਲ ਆ ਚੱਲ ਗਿਆ, ਉੱਠ, ਸੱਚ ਝੂਠ ਕੱਢ ਕੇ, ਸੱਚ ਝੂਠ ਕੱਢ ਕੇ ਤੇਰਾ ਦਿਖਾ ਕਿੱਥੇ ਬੈਠਾ।
ਦੱਸਾ ਫੁੱਦੀ ਬੈਠਿਆ ਉਹਦੀ ਭੈਣ ਦੀ ਚਾ ਬੰਦੇ ਦੀ ਚਾ।
ਕਿੰਨਾ ਕੁ ਚਿਰ ਡਰਾ ਕੇ ਆਇਆ ਤੂੰ ਸਾਨੂੰ, ਕਿੰਨਾ ਕੁ ਚਿਰ ਡਰਾ ਕੇ ਚੁੱਪ ਕਰਾ ਲੇਗਾ?
ਹਾਂ। ਜਾ ਯਾਰ, ਜਾ ਮੇਰੇ ਕੋਲੋਂ।
ਚੱਲ ਫਿਰ
ਤੂੰ ਯਾਰਾ ਪਾ ਨਹੀਂ ਦਿੰਦਾ ਪਾਲੀ ਮੈਂ ਪੈਲੀ ਭਾਦਾ।
ਪੈਲੀ ਅੱਜ ਲਵਾਉਣੇ ਆ ਅੰਗੂਠਾ ਤਾਂ।
ਜਾ ਜਾ ਬਿੰਦਰੀ ਬੱਚਾ ਮਗਰ ਲੈ ਲਾ।
ਪੈਲੀ ਤੇਰੀ ਅਸੀਂ ਕੀ ਕਰਨੀ ਆ? ਬੰਨੇ ਹੱਥ, ਸਾਨੂੰ ਨਹੀਂ ਲੋੜ ਤੇਰੀ ਪੈਲੀ ਦੀ।
ਨਾ ਹੈ ਖਾਈ ਬੱਚਾ।
ਹੋਊਗੀ ਤਾਂ ਦੇਂਗਾ ਯਾਰ, ਕਿੱਥੋਂ ਦੇ ਦੇਂਗਾ?
ਭੈਣ ਦੇ ਉਹ ਹਾਂ ਦੀ ਫੁੱਦੀ, ਉਹਦੀ ਭੈਣ ਦਾ ਫੁੱਦਾ, ਉਹਦੀ ਭੈਣ ਦੀ ਫੁੱਦੀ ਖਾਈ ਬੈਠਾ ਮੈਂ। ਇਹ ਚੱਕ ਕੇ ਜਾਨੀ ਆ।
ਕਿਉਂ ਹਾਂ ਸੱਚਾ ਸੱਚਾ ਗਲਾ ਛੱਡੀ ਹੈ। ਹਾਂ ਹਾਂ, ਉਹ ਖੇਤ ਦੀ ਗੱਲ ਪੱਕੀ ਹੈ।
ਆ ਕੀ ਜੰਪ ਦੇਣਾ ਮੰਜੇ ਨੂੰ?
ਵਿੱਚ ਹਾਂ ਦਿੱਤੀ ਦੇ ਦੋ ਘਰ ਚੱਕ ਕੇ ਗਿਆ ਹੈ ਨਾ। ਹਾਂ, ਇੱਕ ਉਹਦੀ ਭੈਣ ਨੂੰ ਬੱਚੇ ਜਾਂਦੇ ਆਜਾ ਜਮਾ ਭਾਈ ਤੇਰੀ ਮਾਂ ਦੀ ਲਨ ਹਰੀ ਬਣਨ ਵਾਲੇ ਦੀ।
ਨਹੀਂ ਚਾਹੀਦੀ ਕਿਸੇ ਨੂੰ ਪੈਲੀ, ਬਹਿ ਜਾ ਟੈਕ। ਫੇਰ
ਸੁੱਧੀ ਜਾਂਦੇ ਫਿਰ ਫਿਰ ਪਾਣੀਆਂ ਖਾਈ ਜਾਂਦੇ ਭਾਲਦੇ ਆ ਉਹ ਗੋਪੀ ਦੇ ਆਖ ਮੈਂ ਇਹਦੇ ਕੋਲ।
ਤੇਰੇ ਕੋਲੇ ਯਾਰ ਕੌਣ ਭਾਲਦਾ ਬਾਪੂ, ਵੀ ਮਰੀ ਜਾਂਦਾ। ਤੈਥੋਂ ਕਿਸੇ ਨੇ ਪੈਲੀ ਕੀ ਲੈਣੀ ਆ, ਉਰਾ ਤਾਂ ਹੈ ਨਹੀਂ।
ਮੈਂ ਬਿੰਦਰ ਮੈਂ ਵੋਟ ਪਾ ਕੇ ਆ ਪਿੱਕ ਗਿਆ ਨੂੰ।
ਹਾਂ ਫੇਰ?
ਤੇ ਹਾਂ ਵੋਟਾਂ ਕੱਢੀ ਜਾਂਦਾ ਦਾਨਾ ਦੇ ਮੁੰਡੇ।
ਵੋਟਾਂ ਚੋਰੀ ਹੋ ਗਈਆਂ।
ਮੈਂ ਕੁੱਛ ਲਾਇਆ ਉਹ ਬੰਕਾ ਲੈਣਾ ਦਾ ਉਹ ਬੇੜਿਆ ਲੈਂਦਾ ਤਾਂ ਦਾ ਬੈਠਾ ਕੁੜੀ ਦਾ ਖਾਣਾ।
ਨਹੀਂ ਨਹੀਂ, ਵੋਟਾਂ ਚੋਰੀ ਹੋ ਗਈਆਂ।
ਉਹ ਨਾ ਚੋਰੀ ਭੈਣ ਦੀ ਫੁੱਦੀ ਤਾਂ ਜਿੱਤ ਗਏ ਕੋਠੀਆਂ ਦਾ ਕੇ ਨਾਗੇ ਲਾਈ ਜਾਂਦਾ।
ਤੈਨੂੰ ਖੜਾ ਕਰ ਦਿੰਦੇ ਯਾਰ, ਕੀ ਵੋਟਾਂ 'ਚ ਵੇਖ ਲਾਂਗੇ, ਪਤਾ ਲੱਗ ਜੂ।
ਭੈਣ ਨੂੰ ਚੋਦ।
ਇੱਕ ਵੋਟ ਨਹੀਂ ਪਾਉਣੀ ਤੈਨੂੰ ਕਿਸੇ ਨੇ ਪਿੰਡ 'ਚੋਂ।
ਜਾ ਜਾ, ਤੁਹਾਨੂੰ ਪਾਉਂਦੇ ਆ।
ਤੈਨੂੰ ਕਿਸੇ ਨੇ ਇੱਕ ਵੋਟ ਨਹੀਂ ਪਾਉਣੀ, ਹਰੇਗਾ।
ਆਦਾ ਫਿਰ ਦਿਹਾੜੀਆਂ ਕਰਦੇ।
ਉਹਨੂੰ ਵੀ ਮੈਂ ਮੂੰਹ ਤੇ ਲਿਆਉਂ।
ਮੈਂ ਹੀ ਦੱਸ ਦੂੰ।
ਨਹੀਂ ਨਹੀਂ, ਮੈਂ ਮੂੰਹ ਤੇ ਸਾਰਿਆਂ ਨੂੰ ਲਈ ਜਾਊਂ।
ਜਾ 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 ਲਿਆ ਉਹਦੀ ਭੈਣ ਨੂੰ ਖੜਾ ਮੈਂ।
ਲਿਆਉਣਾ ਮੈਂ ਲਿਆਉਣਾ।
ਜਾ ਜਾ।
ਹੱਥ ਨਹੀਂ ਲਿਆਉਂ।
ਜਾ ਮੇਰੇ ਕੋਲ ਉੱਠ ਖੜ। ਹਾਂ ਲੈ ਲੈਂਦੇ ਪੈਸੇ ਲਾ ਲਈ ਜਾ ਤੈਨੂੰ ਦੋ ਮਰਬੇ।
ਕਿੱਥੋਂ ਦੇਂਗਾ?
ਗਾਂਗਾ ਦਾ ਵੇਚ ਕੇ ਖਾ ਕੇ ਤੇ ਜੀ ਪੈਸੇ ਕਢਾਉਣੇ ਆ ਫੇਰ।
ਆ ਤੇਰੀਆਂ ਰੀਲਾਂ ਜਿਹੀਆਂ ਚੱਲੀ ਜਾਂਦੀਆਂ ਕਰਕੇ ਪੈਸੇ ਆਉਂਦੇ ਤੇ ਤੈਨੂੰ ਨਹੀਂ।
ਉਹਦੀ ਭੈਣ ਦੀ ਫੁੱਦੀ ਆਉਂਦੀ।
ਤੈਨੂੰ ਕਿਸੇ ਨੇ ਦੇਣੇ ਵੀ ਨਹੀਂ, ਆਨਾ ਨਹੀਂ ਦੇ ਪਏ ਤੈਨੂੰ ਕੋਈ।
ਸਾਲਾ ਬੁੱਚਾ ਖਾਨਾ ਲਾਈ ਜਾਂਦਾ।
ਤੈਨੂੰ ਫਿਲਮਾਂ 'ਚ ਤੈਨੂੰ ਮੈਂ ਲੈ ਕੇ ਗਿਆ, ਐਕਟਰ ਤੈਨੂੰ ਮੈਂ ਬਣਾਇਆ,
ਹਾਂ ਹਾਂ। ਹਾਂ ਹਾਂ ਆ ਹੈ। ਆ ਸੇ ਬੁੱਚੜ ਬੈਠਾ।
ਤੇਰੀਆਂ ਰੀਲਾਂ ਮਸ਼ਹੂਰ ਮੈਂ ਕੀਤੀਆਂ।
ਭੈਣ ਦਾ ਖਾਣਾ ਸਾਲਾ ਦਿਹਾੜੀਆਂ ਆਪ ਕਰਦੇ ਕਹਿੰਦੇ ਨਹੀਂ ਮੈਂ।
ਤੂੰ ਕਾਹਨੂੰ ਕੀਤੀਆਂ ਬਾਪੂ?
ਹਾਂ ਸੇ ਤੇਰੀ ਮਾਂ ਦੀ ਫੁੱਦੀ ਕੀਤੀਆਂ ਨਾਲੇ ਮੈਂ ਆਪਦੀ ਦੀ ਦੇ ਦੇ ਮੈਂ ਪਹਿਲੀ ਭਰਤੇ ਤੇ ਰੱਖੇ।
ਦੇ।
ਤੇ ਭੈਣ ਦੇ ਛੋਲੇ ਚ ਲਾਣਾ ਜਾਓ ਖੱਟੀਆਂ ਵਾਲਾ ਦੀ ਕੁੜੀ ਦੀ ਲਾਣਾ ਫੂ ਮਚਾਤੀ ਸਾਲੇ ਸਰਪੰਚੀ ਮੈਂਬਰੀ ਦੇ।
ਉੱਥੇ ਹੀ ਸਾਰਾ ਕੁਝ ਪਤਾ ਲੱਗਿਆ, ਇੱਥੇ ਤਾਂ ਕਿੱਥੇ ਪਤਾ ਲੱਗਦਾ।
ਪੱਪਾ ਨਹੀਂ ਜਾਦੇ ਨਾਲੇ ਉਹ ਹਾਂ ਧਰਮਰਾਜ ਦੇ ਭੈਣ।
ਤੈਨੂੰ ਕੜਾਹੇ 'ਚ ਬਾਲੂ ਧਰਮਰਾਜ ਕੜਾਹੇ 'ਚ।
ਭੈਣ ਦੀ ਫੁੱਦੀ ਬਾਲੂਗਾ ਬਾਲ ਤਾਂ ਬਕੜਾ ਹੈ ਚੋਨੇ।
ਤੂੰ ਧਰਮਰਾਜ ਨੂੰ ਗਾਲਾਂ ਕੱਢੇਂਗਾ, ਤੈਨੂੰ ਕੜਾਹੇ 'ਚ ਬਾਲੂ, ਨਰਕਾਂ 'ਚ ਸਿੱਟੂ ਤੈਨੂੰ ਨਰਕਾਂ 'ਚ।
ਭੈਣ ਦੀ ਫੁੱਦੀ ਸਿੱਟੂਗਾ ਨਰਕਾਂ ਚ।
ਉਹਦੇ ਆਉਂਦਾ ਆਣ ਕੇ ਪਾਕਿਸਤਾਨ ਚ ਇਹਦੀ ਕੁੜੀ ਦੀ ਲਾਨਾ ਹਾਂ ਘਾਹ ਲਾਈ ਜਾਵੇ ਘਾਹ। ਹਾਂ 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 ਵੇਖ ਆ ਵੇ। ਹਾਂ ਭੈਣੀ ਆਉਂਦਾ ਉਹ ਵੇਖ।
ਹਾਂ ਬੇ। ਹੋਵੇ ਹਾਵੇ।
ਆ ਤੇਰਾ ਥੱਕਾ ਜਵਾਈ, ਥੱਕਾ ਜਵਾਈ।
ਕਿੱਥੇ ਆ?
ਉਹ ਵੇਖ।
ਕਿੱਥੇ ਆ?
ਭੈਣ ਦਾ ਜਵਾਈ ਆਉਂਦੀ ਦਾ ਦਿਹਾੜੀ ਕਰਨਾ ਪਿਆਰੇ ਦੀ ਆਖਤ। ਘਾਹ ਚ ਲੈਂਦਾ ਜ਼ਿਆਦਾ ਨਾ ਬਾਬੇ ਨੇ ਆਖਿਆ ਨਾ ਘਾਹ ਚ ਲੈਣਾ ਨੂੰ।
ਘਾਹ ਲਿਆ ਮੈਂ ਪੱਟ ਕੇ।
ਭੈਣ ਦਾ ਛੋਲਾ ਹੀ ਆ ਵਾ ਕਿੱਥੇ ਆ ਗਿਆ ਸਾਡੇ ਇਹ।
ਮੈਂ ਘਾਹ ਲਿਆਉਣਾ ਪੱਟ ਕੇ ਬਾਪੂ।
ਆਦਾ ਤੇ ਮੈਂ ਤੈਨੂੰ ਪਹਿਲੀ ਗਾਂ ਵੀ ਫੜਾਤੀ, ਬੱਕਰੀਆਂ ਵੀ ਦੇ ਦਿੱਤੀਆਂ। ਤੇਰਾ ਫਿਰ ਹਾਂ ਢੋਲ ਜਾਂਦਾ ਉਹ ਬੰਦਾ ਤੇ ਜਵਾਕ ਹੀ ਆ।
ਆ ਲੈ ਫੜ ਘਾਹ।
ਭੈਣ ਦੀ ਫੁੱਦੀ ਹੋਵੇ ਸਾਲਾ।
ਆ ਘਾਹ ਲੈਣਾ?
ਭੈਣ ਦਾ ਕੱਢਾ ਹੀ ਹੋਵੇ ਸਾਲਾ।
ਆ ਮੈਂ ਜੁੱਤੀ ਤੇ ਰੱਖਤਾ ਕਿ ਤੇਰੀ ਤੇ ਘਾਹ।
ਹਾਲੇ ਹਾਂ ਤੇਰੀ ਭੈਣ ਦੀ ਲਾਨਾ ਤੇ ਸਾਕਾ ਨੰਦਿਆ ਜਾ ਦੁਕਾਨ ਮੇਰੇ ਕੋਲ।
ਜਦੋਂ ਕੋਈ ਮਸ਼ਹੂਰ ਹੁੰਦਾ ਅਗਲਾ ਫੋਟੋ ਖਿਚਾਉਣ ਤਾਂ ਆਉਂਦਾ ਹੀ ਹੈ।
ਉਹਦੀ ਭੈਣ ਦੀ ਫੁੱਦੀ ਆਉਂਦੀ ਆ।
ਤੈਨੂੰ ਤਾਂ ਕੋਈ ਜਾਣਦਾ ਵੀ ਨਹੀਂ ਸੀ।
ਭਾਈ ਦੇ ਕੇ ਪੈਸੇ ਲਈ ਜਾਂਦੇ ਆ ਤੇ ਆਦਾ।
ਰੀਲਾਂ ਦੇ ਆਉਂਦੇ ਆ।
ਹਾਂ ਹਾਂ ਤੇਰੀ ਮਾਂ ਦੀ ਲੰਨ ਕੁੱਤੇ ਨਾਲ ਲੱਗਦਾ ਇੱਧਰ ਹੇਠਾਂ ਦੀ ਹੇਠਾਂ ਦੀ।
ਆ ਕਹੀ ਲਿਆ ਮੈਂ ਢੇਠਾਂ ਤੋਂ ਪੱਟ ਕੇ।
ਸਾਜਰਾ ਆਪਣੀ ਕੁੜੀ ਦਾ ਖਸਮ ਲਈ ਜਾ ਲੈ ਲੈ ਤੂੰ ਖਾਈ ਜਾਣਾ। ਕਿਸੇ ਨੇ ਗਾਂ ਫੜਾਤੀ, ਕਿਸੇ ਨੇ ਮੈਂ ਫੜਾਤੀ।
ਜਦੋਂ ਮੁਖੀ ਆ ਉਹ ਫਿਰ ਆਪਾਂ ਕੀ ਕਹਿ ਸਕਦੇ ਉਹਨੂੰ।
ਮਾਂ ਦੀ ਲੰਨ ਤੁਹਾਡੀ ਜੀ ਜਿੰਨਾ ਜੰਮਿਆ ਇੱਕ ਆ ਬੱਚਾ ਤੇ ਖਾਈ ਜਾ ਜਾਂਦਾ। ਚਲੋ ਉਹਨੂੰ ਹੋਰ ਕੋਈ
ਨਾਲੇ ਉਹ ਕਹਿੰਦਾ ਮੈਂ ਲਈ ਬੈਠਾ।
ਦੇਮਾ ਵੀ ਕਹਿੰਦਾ ਭਾਈ।
ਬਿਆ ਨਾਲੇ ਉਹ ਕਹਿੰਦਾ।
ਹਾਂ ਸਹੀ ਲਈ ਬੈਠਾ ਉਹਦੀ ਭੈਣ ਦੀ ਖਾਈ ਤਾਂ ਘੱਟ ਹੀ ਜਾਂਦੇ ਹੋ ਤੁਸੀਂ। ਸਾਲਾ ਪੈਸੇ ਦੇ ਜਾਂਦਾ ਨਾ ਖਾਣ। ਭੋਸੜੀ ਦਾ ਜੱਟ ਕੀ ਬੈਠਾ ਕਰੇ ਕਿਹੜਾ ਉਹ ਚੰਦ ਨਾਜਰ ਦੇ ਘਰੇ ਦੂਜਾ ਸੰਗਲ ਲਾਇਆ।
ਉਹ ਭੱਜ ਜਾਂਦਾ, ਉਹਨੂੰ ਸੰਗਲ ਲਾਇਆ, ਉਹ ਢਾਈ ਦਿੰਦਾ।
ਕਿਹੜਾ?
ਪਤਾ ਨਹੀਂ, ਸਹਿਣੇ ਆ, ਤੂੰ ਜਾ ਵੇਖਿਆ?
ਹਾਂ, ਸਹਿਣਾ ਨਹਿਰ ਆ ਜਿਹੜੇ ਪਿੰਡ ਲਾਹੌਰ ਦੇ ਪਹਿਲੇ ਪਾਸੇ।
ਉਹ ਗੱਗੇ ਪੁੜੀ ਲਾ ਕੇ ਨਹੀਂ ਜਾ।
ਹੂੰ।
ਨਾ ਨਾ, ਠੀਕ ਹੈ ਤੇ।
ਹਾਂ, ਫੁੱਟੀ ਦਾ ਸੰਗਲ ਲਾਇਆ ਤੂੰ ਦੇਖ ਨੂੰ ਕਮਲੇ ਕਮਲੇ ਨੂੰ ਕੇਵਲ ਨੂੰ ਹੈਗਾ। ਹਾਂ, ਸਹਿਣੇ ਦਾ ਲੁੱਚਾ।
ਨਹੀਂ ਨਾਜਕ ਆ ਓਏ।
ਇਹ ਨਾ ਹੇਠ
ਭੱਜ ਗਿਆ, ਭੱਜ ਗਿਆ ਸੀ। ਫੜ ਲਿਆ, ਫੜ ਕੇ ਲਿਆ ਕੇ ਸੰਗਲ ਲਾਤਾ।
ਚੱਲੀ ਜਾਂਦੇ ਅੱਖਰ। ਕਿਹਦੀ ਗੱਲ ਕਰਦਾ ਹੈ?
ਪਤਾ ਨਹੀਂ, ਸਹਿਣੇ ਦਾ ਕੋਈ।
ਨਾਂ ਕੀ ਆ ਉਹਦਾ?
ਪਤਾ ਨਹੀਂ। ਕਹਿੰਦਾ ਭਰਾ ਫੜ ਲੈ ਬੈਲੀ ਦਾ।
ਨਾ ਨਾ, ਆਪਾਂ ਬੈਲੀਆਂ ਤੋਂ ਕੀ ਲੈਣਾ।
ਮੈਂ ਕਾਹਨੂੰ ਜਾਂਦਾ ਥੱਲੇ ਦੇ ਨੂੰ।
ਤੈਨੂੰ ਸਹਿਣੇ ਕੌਣ ਛੱਡ ਕੇ ਆਇਆ ਸੀ?
ਲੌੜਾ।
ਤੂੰ ਤਾਂ ਯਾਰ ਹੋਰ ਹੀ ਗੱਲਾਂ ਕਰਦਾ।
ਹਾਂ ਦੇ ਫੁੱਟੇ ਚ ਲੰਨ ਮਾ ਜਾਂਦਾ ਹੀ ਨਹੀਂ ਸੀਗਾ, ਉਹਨੇ ਲੈ ਜਾ ਮਾ।
ਧੱਕੇ ਨਾਲ ਗਿਆ ਤੈਨੂੰ?
ਆ ਫਿਰ ਤਾਂ ਉਹ ਸਭ ਜਾਂਦਾ।
ਉਦੋਂ ਉਦੋਂ ਬੱਸਾਂ ਚੱਲਦੀਆਂ ਸੀ ਬਾਪੂ, ਕਿ ਰੇਲ ਤੇ ਗਿਆ ਸੀ ਉੱਥੇ ਸਹਿਣੇ?
ਦੌੜੇ ਤੇ ਗਿਆ ਸੀ।
ਉਹਦੇ ਤੇ ਬਹਿ ਕੇ ਉੱਠ ਗਿਆ ਸੀ।
ਹਾਂ, ਕੰਡਾ ਯਾ ਆ ਜਾ ਭੈਣ ਦੀ ਬੁੱਢ ਦੇਣਿਆ।
ਸਟੀਅਰਿੰਗ ਕਿੱਥੇ ਹੁੰਦਾ ਉਹਦਾ? ਕਿੰਨੇ ਗੇਅਰ ਪੈਂਦੇ ਉਹਦੇ?
ਫੁੱਦੀ ਦਾ ਨੇ ਘਰ ਲੈ ਗਿਆ ਕਿਉਂ ਉਹ ਵੇਲੇ।
ਪੁੱਛ ਲੈ ਤੂੰ।
ਮੈਨੂੰ ਕਿ ਲੋੜ ਬੱਚੇ ਨੂੰ ਕਹਿੰਦੇ ਉਹ ਚਾਂਦਾ ਭੈਣ ਦਾ ਖਾਣ ਸਾਰੇ ਕੁਲੇ ਕੁਲੇ ਦੇ।
ਗੇਅਰ ਕਿਵੇਂ ਪੈਂਦਾ ਉਹਦਾ? ਇਹਨੂੰ ਕਿ ਗੇਅਰ ਕਿਵੇਂ ਪੈਂਦਾ ਉਹਦਾ?
ਇਹ ਪੁਰਾਣੀ ਗੱਲ ਆ ਮੋਟੇ ਯਾਰ, ਉਦੋਂ ਬੱਸਾਂ ਨਹੀਂ ਸੀ ਚੱਲਦੀਆਂ, ਰੇਲ ਰੇਲ ਤੇ ਗਿਆ ਸੀ ਸਹਿਣੇ ਇਹ।
ਤੇਰੀ ਭੈਣ ਦੀ ਬੁੰਡ ਪੁਰਾਣੀ ਗੱਲ ਆ।
ਤੇ ਜਿਹੜੇ ਸਮੁੰਦਰ ਵਿੱਚ ਦੀ ਆਉਂਦੇ ਸੀ ਉਹ
ਰੇਲ ਤੇ ਗਿਆ ਸੀ ਸਹਿਣੇ ਉਦੋਂ ਇੱਥੋਂ ਪਿੰਡੋਂ।
ਤੇਰੀ ਭੈਣ ਦੀ ਫੁੱਦੀ ਗਿਆ ਸੀ ਰੇਲ ਤੇ।
ਨਾ, ਜੇ ਸਮੁੰਦਰ ਆਉਂਦੇ ਸੀ ਵਿੱਚ ਦੀ, ਉਹ ਕਿਵੇਂ ਟੱਪ ਗਿਆ ਫਿਰ ਰੇਲ?
ਉਹ ਪੁੜੀ ਲਾ ਕੇ ਨਹੀਂ ਇੱਕ।
ਚੁੱਪ ਕਰ ਮਾੜੂ, ਬੋਲੀ ਨਾ ਤੂੰ।
ਪੁੜੀ ਤਾਂ ਲਿਆ ਦੂੰ ਮੈਂ, ਸਹਿਣੇ ਦੀ ਗੱਲ ਸੁਣਾ।
ਆਵੇ ਏ ਤੇਰੀ ਕੁੜੀ ਦੀ ਲੰਨ ਭੋਸੜੀ ਦਿਆ।
ਆ ਗਿਆ।
ਫੁੱਦੀ ਦਾ।
ਕੀ ਹੋ ਗਿਆ ਮਾੜੂ ਤੈਨੂੰ?
ਮੈਂ ਸੱਚਨ ਰਾਤ ਮੋਗਾ ਨੇ ਕੁੱਟਿਆ ਟੰਬੇ ਨਾ। ਹਾਂ, ਕਾ ਕਰੇ ਹਾਂ ਹਾਂ।
ਉਹ ਉੱਥੇ ਆ ਪਈ ਹੋਈ ਤੇ ਮੇਜ਼ ਤੇ ਫੜਾਈ ਯਾਰ।
ਫੁੱਦੀ ਦਾ।
ਹੈਗੀ ਆ ਇੱਥੇ ਪੁੜੀ? ਉੱਥੇ ਵੇਖ ਅੰਦਰ ਹੋਊਗੀ। ਇਹਦਾ ਮੱਥਾ ਡੰਮ ਯਾਰ ਪੁੜੀ ਦੇ ਕੇ।
ਹੈਗਾ ਹਾਂ।
ਮੂੰਹ ਨੂੰ ਲਗਾਮ ਦੇ ਲਿਆ ਕਰ।
ਯਾਰ ਬੰਗਾ ਵੱਢ ਕੇ ਖਾਈ ਜਾਂਦਾ, ਮੈਂ ਚੁੱਪ ਕਰਕੇ ਬੈਠਾ, ਉਧਰ ਆ ਕੇ। ਹਾਂ ਹਾਂ, ਆ ਬੰਗਾ ਵੱਢੀ ਜਾਂਦਾ ਹੋਵੇ।
ਹੂੰ। ਪੈਲੀਆਂ ਨਾਲ ਧਰ ਜਾਤ ਆ ਗਈ।
ਕਿਹੜਾ ਡਾਕਟਰ?
ਮੈਂ ਕਿਹਾ।
ਇੱਕ ਨੇ ਡੋਲਤੀ ਅੱਗੇ ਉਹ ਉੱਥੇ। ਤੈਨੂੰ ਅੰਗਰੇਜ਼ੀ ਤਾਂ ਆਉਂਦੀ ਨਹੀਂ, ਸਕੂਲ 'ਚ ਕੀ ਪੜ੍ਹਨ ਜਾਂਦਾ ਸੀ?
ਓ ਜਾ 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 ਜਾ, ਮਾਂ ਦੀ ਮਾਂ ਦੀ ਬੁੰਡ ਜਾਂਦਾ ਸੀ ਸਕੂਲ ਚ, ਆਪਦੀ ਭੈਣ ਦਾ ਫੁੱਡਾ ਜਾਂਦਾ ਸੀ ਮੈਂ ਉਹਦੀ ਕੁੜੀ ਦਾ।
ਮਾੜੂ, ਕੀ ਚਾਹੀਦਾ ਤੈਨੂੰ? ਦੱਸ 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 ਹੁਣ।
ਕੁੜੀ ਯਾਰ।
ਡੱਕਾ ਨਾ ਦੇਈ ਮੋਟੇ।
ਲੈ ਚਾਹ ਹੈਗੀ ਤਾਂ।
ਨਹੀਂ ਨਹੀਂ।
ਚਾਹ ਤਾਂ ਹੈ ਨਹੀਂ, ਪਹਿਲਾਂ ਦੱਸ ਦਿੰਦਾ, ਮੈਂ ਪੀ ਗਿਆ।
ਠੀਕ ਹੈ ਤਾਂ ਤੈਨੂੰ ਭੈਣ ਦਾ ਕੰਡਾ ਜਾਂਦਾ ਸੀ ਬੀਕਾਨੇਰੋਂ ਮੈਂ।
ਜਾ ਤੈਨੂੰ ਕੁੜੀ ਕੁੜੀ ਤੈਨੂੰ ਮੰਗਾ ਦਿੰਦਾ, ਚੁੱਪ ਕਰ ਜਾ ਤੂੰ, ਬੋਲ ਨਾ।
ਖਬਰਦਾਰ ਹੋਇਆ, ਦੇਈ ਨਾ ਇਹਨੂੰ ਪੁੜੀ ਪਾੜੀ।
ਤੇਰਾ ਇਹ
ਉਹਦੀ ਮਾਂ ਦੀ ਫੁੱਦੀ ਜਾਂਦਾ ਸੀ ਮੈਂ।
ਤੇਰਾ ਪੋਤਾ ਮਾੜੂ, ਐ ਨਾ ਗਾਲਾਂ ਨਾ ਕੱਢ ਇਹਨੂੰ।
ਮੈਂ ਸਾਈਕਲ ਚਲਾਉਣ ਜਾਂਦਾ।
ਕਾਹਨੂੰ ਜਾਣਦਾ?
ਉਹਦੀ ਮਾਂ ਦੀ ਫੁੱਦੀ ਤੇਰੀ ਭੈਣ ਨੂੰ ਫਾਂਦੀ ਤੇਰੀ ਦੇਣਾ ਭਾਈ ਇਹ ਮਗਰ ਆਇਆ ਤੇਰੀ ਮਾਂ ਦੀ ਫੁੱਦੀ। ਉਹ ਸੇਵਨ ਦਾ ਚੈਨ ਆਦਾ ਨਾਗੇ ਰੱਖੀ ਬੈਠਾ ਤੇ ਆ ਹਾਂ ਲੁਹਾਰੇ ਵਾਲੇ ਨਾਗੇ ਨਾਗੇ।
ਅੱਜ ਇਹਨੂੰ ਪੁੜੀ ਦਿੱਤੀ ਤੇ ਮੋਟੇ ਖਬਰਦਾਰ ਹੋਈ, ਤੈਨੂੰ ਮੈਂ ਘਰੋਂ ਕੱਢੂੰ।
ਹਾਂ ਧੱਕਾ ਨਾ ਦੇ। ਉਹੀ ਦੱਸੇ ਸੀ ਇਹਦੀ ਭੈਣ ਨੂੰ ਬੱਚਿਆ ਜਾਂ ਘੇਰਿਆ ਖੱਟੇ ਵਾਲੇ ਖੱਟੇ ਵਾਲੇ ਨੇ। ਹਾਂ ਕਿਹਦੀ ਬੜੀ ਹੈ? ਹਾਂ ਕਿਹਦੀ ਬੜੀ? ਹਾਂ ਪੜੀ ਕਿਹਦੀ ਆ? ਤੇਰੀ ਮਾਂ ਦੀ ਫੁੱਦੀ ਤੇ ਲੰਨ ਤੇਰੀ ਤੇ ਯਾ ਕੀ ਹਾਲ ਆ? ਇੱਥੇ ਕੀ ਲੈਣਾ ਹੈ? ਇਹਨੇ ਵਾਲਾ ਹਾਂ ਉਹਨੇ ਪਾਲਾ ਦੱਸੇ
ਆਇਆ ਗੱਲਾਂ ਕੀ ਆ?
ਪੜੀ ਕੀ ਜਾ ਬੰਦਾ ਨੂੰ ਆਦਾ ਪੜੀ ਕੀ ਹੈ ਮੁਝੇ। ਹਾਂ ਪੜੀ ਕੀ ਜਾ ਵਾਹੀ ਹਾਂ ਪੜੀ।
ਗੱਡੀ ਮੋੜਦਾ, ਸਟੀਅਰਿੰਗ ਮੋੜਦਾ ਗੱਡੀ ਦਾ ਦੋਨਾਂ ਹੱਥਾਂ ਨਾਲ।
ਮਾੜੂ, ਤੇਰੀ ਪੁੜੀ ਮੰਗਾ ਦਿੰਦਾ ਮੈਂ।
ਹਾਂ, ਖਬਰਦਾਰ ਹੋ ਜਾ, ਘਰੋਂ ਕੱਢ ਦੂੰ ਮੈਂ ਇਹ ਪੁੜੀ ਪੜੀ ਲੈਣ ਨੂੰ।
ਖਾਣ ਫਾ ਲੈਣਾ।
ਮਾੜੂ, ਮੈਂ ਤਾਂ ਤੇਰੇ ਕੋਲ ਬਹਿ ਜੂ ਜੇ ਮਾਰਨ ਲੱਗਿਆ ਮੇਰੇ।
ਮੈਂ ਭੈਣ ਦੀ ਛੋਲੀ ਤੇ ਲੰਨ ਤੇਰੀ ਦੀ। ਹਾਂ 500 ਦੇ ਦੇ 15,000।
ਦੇਵਾਂਗੇ ਅਸੀਂ ਯਾਰ ਨਾ ਗਿਆ ਨੂੰ।
ਮਾੜੂ, ਮਾੜੂ।
ਹਾਂ 500 ਆ ਬੰਦੇ ਨੇ ਫੜਾ।
ਰਿਸ਼ਤੇਦਾਰ ਆ ਸਾਡੇ।
ਮਾੜੂ, ਜੇ ਇੱਥੇ ਕੋਈ ਆ ਗਿਆ ਨਿਗਾਹ ਲੈਣ ਜਾਂਦਾ, ਚੰਗਾ।
ਲੈ ਆ ਯਾਰ।
ਜਮਾ ਨਾ ਜਾਈ ਨੂੰ, ਤੈਨੂੰ ਮੈਂ ਕੱਲ ਦੱਸਦੀ।
ਹਾਂ ਥੈਨਾ ਪੜੀ ਹਾਂ ਖਾਈ ਬੈਠੇ ਹੈ। ਹਾਂ ਥੈਨਾ ਜਾ ਉਹਨੇ ਨਾ ਗਏ। ਹਾਂ ਹਾਂ।